ਦੀ ਬਦੌਲਤ ਬਹੁਤ ਸਾਰੇ ਪਲੇਅਰ ਜਿਹੜੇ ਹਰ ਸਾਲ ਨਵੀਂ ਆਸ ਰੱਖਦੇ ਵੀ ਕਿਤੇ ਜੱਗਾ ਭਾਜੀ ਸਾਡਾ ਵੀਜ਼ਾ ਲਾ ਦੇ, ਫਿਰ ਆਪਾਂ ਪੂਰੀ ਯੂਰਪ ਦੀ ਸੈਰ ਵੀ ਕਰੀਏ ਤੇ ਮੇਲੇ ਵੀ ਖੇਡੀਏ। ਇਹ ਵੱਡੀ ਮਾਣ ਦੀ ਗੱਲ। ਆਓ ਪ੍ਰੀਤ, ਇਹ ਵੀ ਮੁੰਡਾ ਦਿਆਲਪੁਰੀਆ, ਖੁੱਜ ਨੂੰ ਹੱਥ ਪੈ ਗਿਆ, ਗੱਲ ਔਖੀ ਹੋ ਗਈ। ਆਓ ਜੱਫਾ ਲੱਗ ਗਿਆ ਤੇ ਨਾਲ ਇਸ ਵੇਲੇ ਵੱਜੀ ਹੋਈ ਵਿਸਲ ਹੈ ਖੇਡ ਮੈਦਾਨ ਦੇ ਵਿੱਚ ਕਿ ਨੰਬਰ ਜਾਫੀ ਦੇ ਖਾਤੇ ਜੁੜ ਗਿਆ ਕਿ ਕਿਹਨੇ ਕਿਹਨੇ ਮਾਰੇ ਡੰਡ, ਕਿਹਨੇ ਕਿਹਨੇ ਚੁੰਘੀਆਂ ਨੇ ਬੂਰੀਆਂ, ਕਿਹਨੇ ਕਿਹਨੇ ਖਾਧੀਆਂ ਨੇ ਯਾਰ ਘਿਓ ਨਾਲ ਚੂਰੀਆਂ, ਕਿਹਦੇ ਪੱਟਾਂ ਦੇ ਉੱਤੇ ਪਾਊ ਅੱਜ ਮੋਰ ਪੈਲਾਂ, ਕਿਹਦੇ ਕਿਹਦੇ ਡੌਲਿਆਂ ਤੇ ਵੱਟੂਗਾ ਅੱਜ ਸ਼ੇਰ ਘੂਰੀਆਂ। ਇਹ ਸਮਾਂ ਦੱਸੇਗਾ ਖੀਰਾਵਾਲ ਦਾ। ਇਹ ਕਹਿੰਦੇ ਵੀ ਵਿਸ਼ਾਲ ਸਟੇਡੀਅਮ ਹੈ ਔਰ 34ਵੇਂ ਸਾਲ ਦਾ ਵੱਡਾ ਖੇਡ ਮੇਲਾ ਹਰਭਜਨ ਸਿੰਘ ਭੱਜੀ ਜੀ ਖੀਰਾਵਾਲ, ਉਹਨਾਂ ਦੀ ਯਾਦ ਨੂੰ ਸਮਰਪਿਤ ਇਹ ਖੇਡ ਮੇਲਾ ਕਰਵਾਇਆ ਜਾ ਰਿਹਾ ਹੈ। ਗਗਨਦੀਪ ਨੇ ਦੱਸਿਆ ਵੀ ਭਾਜੀ, ਜਦੋਂ ਭਾਜੀ ਜੀ ਨੇ ਅਕੈਡਮੀ ਖੋਲ੍ਹੀ ਤੇ ਸਾਡੇ ਕੁਲਵੀਰ ਸਿੰਘ ਜੀ ਬਿਜਲੀ ਨਗਰ ਰੋਜ਼ ਡੇਲੀ ਇਸ ਮੈਦਾਨ ਦੇ ਵਿੱਚ ਆ ਕੇ ਸਾਨੂੰ ਕੋਚਿੰਗ ਦਿੰਦੇ ਸਨ। ਬਹੁਤ ਸਾਰੇ ਪਲੇਅਰ ਜਿਹੜੇ ਇਹਨਾਂ ਨੇ ਪੈਦਾ ਕੀਤੇ ਨੇ, ਜਿਹੜੇ ਕਪੂਰਥਲੇ ਦੀ ਧਰਤੀ ਨੂੰ ਦਿੱਤੇ ਨੇ। ਮੈਂ ਉਹਨਾਂ ਦਾ ਇੱਕ ਵਾਰ ਫਿਰ ਤੋਂ ਬਹੁਤ ਸਤਿਕਾਰ ਕਰਦਾ, ਬਹੁਤ ਬਹੁਤ ਜੀ ਆਇਆਂ ਨੂੰ ਆਖਦਾ। ਹਾਂਜੀ, ਨਿਸ਼ਾਨ ਤੇ ਕਰਿਓ ਗੱਲ।
ਬੇਨਤੀ ਆ ਦਿਆਲਪੁਰ, ਭਾਈ ਦਿਆਲਪੁਰ ਦੀ ਟੀਮ ਕਿਹੜੀ ਸਾਈਡ ਆ ਗਈ ਜੀ? ਦਿਆਲਪੁਰ ਆ ਗਈ ਜੀ। ਸੰਧੂ ਚੱਠਾ ਤੇ ਦਿਆਲਪੁਰ ਦਾ ਅਗਲਾ ਮੈਚ ਹੋਣਾ ਹੈ। ਉਸ ਤੋਂ ਬਾਅਦ ਸਿੱਧਵਾਂ ਦੋਨਾਂ ਤੇ ਸਾਬੀ ਕਲਾਂ ਮੱਲੀਆਂ। ਸਿੱਧਵਾਂ ਆ ਗਈ ਹੈ, ਸਾਬੀ ਕਲਾਂ ਮੱਲੀਆਂ, ਮੱਲੀਆਂ ਦੀ ਟੀਮ ਗਰਾਊਂਡ 'ਚ ਆ ਜਾਓ। ਪਹਿਲਾਂ ਟੀਮਾਂ ਸੱਦ ਲਈਏ ਜੀ। ਨਾਲ ਦੀ ਨਾਲ ਇਧਰਲੇ ਪਾਸੇ ਅਗਲੀ ਰੇਡ ਸਿੰਘ ਸਰਦਾਰ ਗੱਭਰੂ ਪਾਉਣ ਦੇ ਲਈ ਤਿਆਰ ਹੈ। ਮਹਾਨ ਕਬੱਡੀ ਖਿਡਾਰੀਆਂ ਦੀ ਯਾਦ ਦੇ ਵਿੱਚ ਅੱਜ ਵੱਡਾ ਮੇਲਾ ਹੈ, ਵੱਡਾ ਸਟੇਡੀਅਮ ਹੈ, ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਹੈ, ਵੱਡੇ ਖਿਡਾਰੀਆਂ ਦਾ ਪਿੰਡ ਹੈ, ਖੀਰਾਂਵਾਲ ਵੱਡੇ ਪ੍ਰਮੋਟਰਾਂ ਦਾ ਪਿੰਡ ਹੈ। ਦੇਖ ਰਹੇ ਰਜਤ ਗੱਭਰੂ ਤਗੜਾ ਨੰਬਰ ਜੋੜਦਾ ਹੈ। ਬੇਨਤੀ ਹੈ, ਟੀਮ ਸਾਬੀ ਕਲਾਂ ਮੱਲੀਆਂ, ਦੋਨੋਂ ਟੀਮਾਂ ਆਪਣੀਆਂ ਟੀਮਾਂ ਜਿਹੜੀਆਂ ਗਰਾਊਂਡ ਦੇ ਵਿੱਚ ਹੈ, ਦਿਆਲਪੁਰ ਤੇ ਸਾਬੀ ਕਲਾਂ ਮੱਲੀਆਂ, ਦੋਨੋਂ ਟੀਮਾਂ ਆ ਜਾਣ ਜੀ।
ਬਾਬਾ ਮੇਜਰ ਸਿੰਘ ਜੀ ਸੋਢੀ ਤਰਨਾ ਦਲ ਵਾਲਿਆਂ ਦਾ ਬਹੁਤ ਵੱਡਾ ਆਸ਼ੀਰਵਾਦ ਇਸ ਨੌਜਵਾਨ ਦੇ ਸਿਰ ਦੇ ਉੱਪਰ ਹੈ। ਅੱਜ ਇਸ ਭਰਾ ਦਾ ਵੀ ਸਨਮਾਨ ਮੋਟਰਸਾਈਕਲ ਦੇ ਨਾਲ ਹਰਕਮਲਪ੍ਰੀਤ ਸਿੰਘ ਖੀਰਾਂਵਾਲੀ ਤੇ ਸਤਨਾਮ ਸਿੰਘ ਜੀ ਖੀਰਾਂਵਾਲੀ ਇਹਨਾਂ ਭਰਾਵਾਂ ਦੇ ਵੱਲੋਂ ਕੀਤਾ ਜਾਵੇਗਾ। ਧੰਨਵਾਦ ਇਹਨਾਂ ਵੀਰਾਂ ਦਾ। ਆਹ ਅਰਸ਼ ਫੇਰ ਡੱਕਦਾ ਖੇਡ ਮੈਦਾਨ ਦੇ ਵਿੱਚ। ਗੁੱਡੀ ਵੱਲੋਂ ਬੱਲੇ, ਆਹ ਲੱਗਦਾ ਜੱਫਾ, ਕੁੰਡੀਆਂ ਦੇ ਸਿੰਗ ਫਸ ਗਿਆ ਕੋਈ ਮਿੱਤਰੂ ਕੀ ਬੜੇ ਨੇ ਖਾਲੀ। ਉਹ ਹੰਗਾ ਤੇ ਝੁੱਗਰ ਦੀ ਗੱਲ। ਅਰਸ਼ ਨੌਜਵਾਨ ਖੀਰਾਂਵਾਲੀ ਆ, ਆਹ ਹੰਗਾ ਦੇ ਵਿਚਕਾਰ ਚੱਲਦਾ ਹੋਇਆ ਮੁਕਾਬਲਾ ਤੇ ਨੰਬਰ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜਦਾ ਹੋਇਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਨਗਰ ਦਾ ਬਹੁਤ ਹੀ ਧੰਨਵਾਦੀ ਹਾਂ, ਜੋ ਸਾਰਾ ਹੀ ਨਗਰ ਮਿਲ ਕੇ ਟੂਰਨਾਮੈਂਟ ਕਰਾ ਰਿਹਾ। ਮੈਂ ਬਹੁਤ ਹੀ ਸੰਗਤਾਂ ਦਾ ਔਰ ਭੈਣ ਭਰਾਵਾਂ ਸਾਰਿਆਂ ਦਾ, NRI ਵੀਰਾਂ ਦਾ ਬਹੁਤ ਹੀ ਧੰਨਵਾਦੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਪੂਰੇ ਨਗਰ ਦੇ ਸਹਿਯੋਗ ਨਾਲ, ਨਗਰ ਦੀਆਂ ਤਿੰਨੇ ਪੰਚਾਇਤਾਂ, NRI ਵੀਰਾਂ ਦੇ ਸਹਿਯੋਗ ਨਾਲ 34ਵਾਂ ਟੂਰਨਾਮੈਂਟ ਅਸੀਂ ਕਰਵਾ ਰਹੇ ਹਾਂ। ਇਹ ਜਿਹੜਾ ਟੂਰਨਾਮੈਂਟ ਹੈ, ਸਰਦਾਰ ਹਰਭਜਨ ਸਿੰਘ ਭੱਜੀ, ਇੰਟਰਨੈਸ਼ਨਲ ਕਬੱਡੀ ਖਿਡਾਰੀ, ਉਹਨਾਂ ਦੀ ਯਾਦ 'ਚ ਕਰਵਾ ਰਹੇ ਹਾਂ। ਉਸ ਤੋਂ ਪਹਿਲਾਂ ਜਿਹੜਾ ਟੂਰਨਾਮੈਂਟ ਅਸੀਂ ਅਗਲਾ 33ਵਾਂ ਕਰਾਇਆ ਸੀਗਾ, ਉਹ ਸਿੱਪੀ ਖੀਰਾਂਵਾਲੀ ਦੀ ਯਾਦ ਵਿੱਚ ਕਰਵਾਇਆ ਸੀਗਾ। ਇਸ ਕਰਕੇ ਪੂਰੇ NRI ਵੀਰਾਂ ਦਾ ਨਗਰ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਹਰ ਸਾਲ ਹੁੰਦਾ ਹੈ ਔਰ ਇਸ ਟੂਰਨਾਮੈਂਟ ਦੇ ਵਿੱਚ ਇਸ ਵਾਰ ਓਪਨ ਦੀਆਂ ਪਿੰਡ ਪੱਧਰ ਦੀਆਂ ਟੀਮਾਂ ਤੇ ਇਹ ਟੀਮਾਂ ਭਾਗ ਲੈ ਰਹੀਆਂ, ਆਲ ਓਪਨ ਦੀਆਂ ਟੀਮਾਂ ਭਾਗ ਲੈ ਰਹੀਆਂ। ਔਰ ਇਹ ਜਿਹੜਾ ਟੂਰਨਾਮੈਂਟ ਆ, ਇਹ ਸਾਡੇ ਵਿਦੇਸ਼ਾਂ 'ਚ ਜਿਹੜੇ ਬੱਚੇ ਵੀਰ ਵੱਸਦੇ ਆ, ਉਹਨਾਂ ਦੇ ਸਹਿਯੋਗ ਨਾਲ ਤੇ ਪੂਰੇ ਨਗਰ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਹਰ ਸਾਲ ਅਸੀਂ ਕਰਾਉਂਦੇ ਹਾਂ। ਤਾਂ ਪਰਮੇਸ਼ਰ ਕਿਰਪਾ ਕਰੇ। ਇਹ ਜਿਹੜਾ ਟੂਰਨਾਮੈਂਟ ਆ, ਬਾਬਾ ਹਤਨਾ ਸਾਹਿਬ, ਬਾਬਾ ਵੀਰ ਸਿੰਘ, ਬਾਬਾ ਬੁੱਢਾ ਜੀ, ਬਾਬਾ ਖੇਮ ਸਿੰਘ, ਬਾਬਾ ਜੀਵਨ ਸਿੰਘ, ਇਹਨਾਂ ਦੇ ਸਮਰਪਿਤ ਅਸੀਂ ਹਰ ਵਾਰੀ ਕਰਾਉਂਦੇ ਹਾਂ। ਔਰ ਸਤਿਗੁਰ ਕਿਰਪਾ ਕਰੇ, ਸਾਡੇ ਬੱਚੇ ਜਿਹੜੇ ਬਾਹਰ ਆ, ਇੱਥੇ ਨਗਰ ਤੇ ਸਤਿਗੁਰ ਕਿਰਪਾ ਕਰੇ, ਇਤਫਾਕ ਬਖਸ਼ੇ। ਇਹ ਨਗਰ 'ਚ ਇਤਫਾਕ ਕਰਕੇ ਇਹ ਟੂਰਨਾਮੈਂਟ ਹੋ ਰਿਹਾ ਔਰ ਇਸੇ ਤਰ੍ਹਾਂ ਹੀ ਸਤਿਗੁਰ ਮਿਹਰ ਕਰਨ, ਸਾਡਾ ਨਗਰ ਸਾਰਾ ਇਕਜੁੱਟ ਹੈ ਔਰ ਇਕਜੁੱਟ ਰਹੇ ਔਰ ਖੇਡਾਂ 'ਚ ਉਤਸ਼ਾਹ ਕਰਨ ਔਰ ਨਵੇਂ ਬੱਚੇ ਖੇਡਣ ਲਈ ਇੱਥੇ ਆਉਂਦੇ ਆ। ਗਰਾਊਂਡਾਂ 'ਚ ਕੋਚ ਦਾ ਪ੍ਰਬੰਧ ਹੈਗਾ, ਬਾਸਕਟਬਾਲ ਦਾ ਪ੍ਰਬੰਧ ਹੈਗਾ, ਵਾਲੀਬਾਲ ਦਾ ਕੋਚ ਹੈਗਾ। ਇਸ ਕਰਕੇ ਨਗਰ ਦੇ ਸਹਿਯੋਗ ਨਾਲ ਸਾਰਾ ਕੁਝ ਚੱਲ ਰਿਹਾ ਔਰ ਇਦਾਂ ਹੀ ਅੱਗੇ ਤੋਂ ਇਹ ਨਗਰ ਦੇ ਸਹਿਯੋਗ ਨਾਲ ਚੱਲੇ।
ਬਹੁਤ ਬਹੁਤ ਵਧਾਈਆਂ, ਮੁਬਾਰਕਬਾਦ ਜੋ ਤੁਹਾਡੇ ਪਿੰਡ ਖੀਰਾਂਵਾਲੀ ਦੇ ਵਿੱਚ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ। ਤੁਸੀਂ ਹਰ ਸਾਲ ਟੂਰਨਾਮੈਂਟ ਕਰਾਉਂਦੇ ਹੋ ਔਰ ਹਰ ਸਾਲ ਕੋਸ਼ਿਸ਼ ਹੁੰਦੀ ਕਿ ਵੱਧ ਤੋਂ ਵੱਧ ਅਸੀਂ ਟੂਰਨਾਮੈਂਟ ਕਰਵਾਈਏ। ਕਿੰਨੀ ਕੁ ਖੁਸ਼ੀ ਆ ਔਰ ਕੀ ਕਹਿਣਾ ਚਾਹੁੰਦੇ ਆ ਅੱਜ ਦੇ ਇਸ ਟੂਰਨਾਮੈਂਟ ਬਾਰੇ?
ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਸਾਡੇ ਪਿੰਡ ਹਰੇਕ ਸਾਲ ਹੀ ਟੂਰਨਾਮੈਂਟ ਹੁੰਦਾ ਆ। ਸਾਡੇ ਪਿੰਡ ਦੇ ਪਲੇਅਰਾਂ ਦੀ ਤੇ ਸਾਡੇ ਪਿੰਡ ਦੀ NRI ਭਰਾਵਾਂ ਦੀ ਇਹ ਸੋਚ ਆ ਵੀ ਨਵੀਂ ਪਨੀਰੀ ਅੱਗੇ ਆਵੇ। ਇਸੇ ਦੇ ਸੰਬੰਧ ਵਿੱਚ ਹਰੇਕ ਸਾਲ ਮੈਚ ਹੁੰਦੇ ਆ। ਇਸੇ ਕਰਕੇ ਅਸੀਂ ਵੇਟ ਦੇ ਮੈਚ ਕਰਾਈਦੇ ਆ। 45 ਕਿਲੋ ਦੇ ਕਰਾਏ ਆ, 65 ਦੇ ਕਰਾਏ ਆ, 72 ਦੇ ਕਰਾਏ ਆ ਤੇ ਪਿੰਡ ਵਾਰ ਆਪਣੀ ਖਤਮ ਹੁੰਦੀ ਜਾ ਰਹੀ ਸੀ। ਅਸੀਂ ਨਰੋਲ ਪਿੰਡ ਵਾਰ ਦੇ ਕਰਾਏ ਆ ਤੇ ਚਾਰ ਇੰਟਰਨੈਸ਼ਨਲ ਕਲੱਬਾਂ ਦੇ ਮੈਚ ਕਰਾਏ ਆ।
ਤੁਸੀਂ ਖੁਦ ਵੀ ਇੱਕ ਕਬੱਡੀ ਦੇ ਪਲੇਅਰ ਹੋ, ਜੋ ਕਿ ਤੁਸੀਂ ਨਾਮ ਰੋਸ਼ਨ ਕੀਤਾ ਆਪਣੇ ਇਲਾਕੇ ਦਾ, ਪਿੰਡ ਦਾ, ਔਰ ਅੱਜ ਤੁਸੀਂ ਖੁਦ ਸਾਰੀਆਂ ਚੀਜ਼ਾਂ ਦੇ ਪ੍ਰਬੰਧ ਕਰ ਰਹੇ ਹੋ, ਮੈਨੇਜ ਕਰ ਰਹੇ ਹੋ। ਕਿੰਨਾ ਕੁ ਔਖਾ ਕਹਿ ਲਓ ਜਾਂ ਸੌਖਾ ਹੈ ਇੱਕ ਪਲੇਅਰ ਹੋਣਾ ਔਰ ਇੱਕ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਨਾ?
ਪਤਾ ਜੀ ਭਾਈ, ਔਖਾ ਤਾਂ ਹੁੰਦਾ, ਕੋਈ ਵੀ ਕੰਮ ਹੈ ਦੁਨੀਆ ਦੇ, ਸੌਖਾ ਤਾਂ ਕੋਈ ਵੀ ਨਹੀਂਗਾ। ਪਰ ਇੰਨਾ ਹੁੰਦੀ ਆ ਵੀ ਜਦੋਂ ਪਿੰਡ ਮੇਲਾ ਹੋਵੇ, ਚਾਹੇ ਆਪਾਂ ਜਦੋਂ ਟੀਮ ਬਣਾਉਂਦੇ ਆ, ਹੁਣ ਅਸੀਂ ਖੇਡਦੇ ਵੀ ਆ, ਮੈਂ ਉਸਤਾਦ ਟੀਮ ਵੀ ਬਣਾਉਂਦੇ ਆ, ਕਿਉਂਕਿ ਪਲੇਅਰਾਂ ਨੂੰ ਲਿਆ ਕੇ ਇਕੱਠੇ ਕਰਕੇ ਸੱਦਣਾ ਬਹੁਤ ਔਖਾ ਕੰਮ ਆ। ਮੈਂ ਸਵੇਰ ਦੇ 7 ਵਜੇ ਦੇ ਫੋਨ ਕਰੀ ਜਾਂਦਾ ਪਲੇਅਰਾਂ ਦੇ, ਹੱਲੇ ਤੱਕ ਸਾਡੇ ਪਲੇਅਰ ਦੋ ਮਿਸ ਆ ਵਿੱਚੋਂ। ਠੀਕ ਆ, ਇਹ ਕੰਮ ਔਖਾ ਹੁੰਦਾ, ਪਰ ਸਾਡੇ ਪਿੰਡ ਦਾ ਪੂਰਾ ਸਹਿਯੋਗ ਆ। ਵਧੀਆ ਮੇਲਾ, ਤੁਸੀਂ ਪ੍ਰਬੰਧ ਦੇਖ ਲਿਆ ਸਾਰਾ। ਸਾਰੇ ਭਰਾਵਾਂ ਨੇ ਆਪਣੀ ਜ਼ਿੰਮੇਵਾਰੀ ਪ੍ਰੋਪਰ ਸਮਝੀ ਆ ਤੇ ਵਧੀਆ ਮੈਚ ਹੁੰਦੇ, ਵਧੀਆ ਖਿਡਾਰੀ ਆਏ ਆ ਇੱਥੇ।
ਜਿੱਦਾਂ ਤੁਸੀਂ 2 ਦਿਨ ਦਾ ਟੂਰਨਾਮੈਂਟ ਕਰਾਇਆ, ਕਿਸ ਤਰ੍ਹਾਂ ਕਿਸ ਤਰ੍ਹਾਂ ਟੀਮਾਂ ਦੇ ਮੈਚ ਕਰਵਾਏ ਔਰ ਇਨਾਮਾਂ ਬਾਰੇ ਵੀ ਦੱਸ ਦਿਓ।
ਪਹਿਲੇ ਦਿਨ ਅਸੀਂ ਭਾਈ 45 ਕਿਲੋ ਦੇ ਕਰਾਏ ਆ, 65 ਕਿਲੋ ਦੇ ਕਰਾਏ ਆ ਤੇ 72 ਕਿਲੋ ਦੇ ਕਰਾਏ ਆ। ਅੱਜ ਨਰੋਲ ਪਿੰਡ ਵਾਰ ਹੋਣੀ ਆ ਤੇ ਸ਼ਾਮ ਨੂੰ 4 ਇੰਟਰਨੈਸ਼ਨਲ ਕਲੱਬਾਂ ਦੇ ਮੈਚ ਹੋਣੇ ਆ। ਤੇ ਇੰਟਰਨੈਸ਼ਨਲ ਕਲੱਬਾਂ ਵਿੱਚ 1.5 ਲੱਖ ਤੇ ਲੱਖ ਪ੍ਰਾਈਜ਼ ਆ, ਪਿੰਡ ਪੱਧਰ 'ਚ 61 51 ਆ ਤੇ ਛੋਟੇ ਬੈਟਾਂ ਵੀ ਵਧੀਆ ਇਨਾਮ ਦਿੱਤੇ ਗਏ ਆ।
ਭਾਈ, ਤੁਸੀਂ ਵੀ ਇੱਕ ਪਲੇਅਰ ਰਹੇ ਹੋ, ਪਹਿਲੇ ਦੀ ਕਬੱਡੀ 'ਚ ਤੇ ਹੁਣ 'ਚ ਤੁਹਾਨੂੰ ਕੀ ਫਰਕ ਨਜ਼ਰ ਆਉਂਦਾ ਹੈ?
ਬਸ ਫਰਕ ਕੋਈ ਖਾਸ ਨਹੀਂ ਗਾ, ਬਸ ਇੰਨਾ ਵੀ ਅੱਜ ਦੇ ਪਲੇਅਰ ਮੌਕੇ ਤੇ ਨਹੀਂ ਪਹੁੰਚਦੇ, ਠੀਕ ਆ ਜੀ। ਇੱਕ ਆਪਦੀ ਜ਼ੁਬਾਨ ਦੇ ਨਹੀਂ ਪੱਕੇ। ਅਸੀਂ ਜਿੱਥੇ ਕਹਿਤਾ ਸੀ ਅਸੀਂ ਜਾਈਦਾ ਸੀਗਾ, ਟਾਈਮ ਤੇ ਪਹੁੰਚੀਦਾ ਸੀ। ਤੁਸੀਂ ਆਹ ਦੇਖ ਲਓ, 3 ਵੱਜ ਗਏ, ਹਲੇ ਤਾਂ ਅਸੀਂ ਟੀਮਾਂ ਨੂੰ ਆਵਾਜ਼ਾਂ ਮਾਰਦੇ ਆ। ਇੱਕ ਮੈਚ ਹੋਇਆ ਸਿਰ ਆਲ ਪਿੰਡ ਪੱਧਰ ਦਾ, ਤੇ ਇਹਨਾਂ ਦਾ ਨਵੇਂ ਮੁੰਡੇ ਤਕੜੇ ਕਰਨ ਦਾ ਕਰਕੇ ਇਹਨਾਂ ਦਾ ਮੈਚ ਕਰਾਉਂਦੇ ਆ ਤੇ ਇਹ ਸਾਨੂੰ ਕੋਆਪਰੇਟ ਨਹੀਂ ਕਰਦੇ। ਜੇ ਉਹ ਆ ਰਿਹਾ, ਫੇਰ ਕਮੇਟੀ ਨੇ ਹੌਲੀ ਹੌਲੀ ਮੈਚ ਕਰਾਉਣੋਂ ਹਟ ਜਾਣਾ ਹੈ।
ਤੁਸੀਂ ਅੱਜ ਦੀ ਯੂਥ ਜਨਰੇਸ਼ਨ ਨੂੰ ਕੀ ਆਪਣਾ ਸੰਦੇਸ਼ ਦੇਣਾ ਚਾਹੁੰਦੇ ਹੋ?
ਫਿਰ ਆ ਜੀ ਸਾਡਾ ਸੰਦੇਸ਼ ਹਰ ਵਾਰ ਦੀ ਤਰ੍ਹਾਂ ਉਹੀ ਹੁੰਦਾ ਆ ਵੀ ਮਿਹਨਤ ਲਾਓ, ਘਰ ਦੀ ਖੁਰਾਕ ਖਾਓ ਤੇ ਤਕੜੇ ਹੋਵੋ ਬਸ।
ਮੈਂ ਵਿਸ਼ੇਸ਼ ਤੌਰ ਦੇ ਉੱਪਰ ਬਹੁਤ ਸਤਿਕਾਰ ਕਰਦਾ ਇਹਨਾਂ ਸ਼ਖਸੀਅਤਾਂ ਦਾ ਜਿਹੜੇ ਸਾਡੇ ਮੇਲੇ ਦੇ ਲਈ ਬਹੁਤ ਵੱਡਾ ਸਹਿਯੋਗ ਕਰਦੇ ਨੇ। ਉਹ ਜਿਹੜੀਆਂ ਟੀਮਾਂ ਨੂੰ ਸੱਦਾ ਦਿੱਤਾ ਜਾ ਰਿਹਾ, ਮੌਸਮ ਨੂੰ ਤੇ ਸਮੇਂ ਨੂੰ ਮੁੱਖ ਰੱਖਦੇ ਹੋਏ ਮੇਰੇ ਵੀਰ ਪ੍ਰਬੰਧਕਾਂ ਦਾ ਸਹਿਯੋਗ ਕਰੋ। 65 ਕਿਲੋ ਵਜਨ ਦੇ ਪਲੇਅਰਾਂ ਦੇ ਵੀ ਬੈਸਟ ਨੇ ਔਰ ਜਤਿਆਲ ਓਪਨ ਦੀਆਂ ਟੀਮਾਂ ਓਪਨ ਦੇ ਮੁਕਾਬਲੇ ਬਹੁਤ ਵੱਡੇ ਪੱਧਰ ਦਾ ਅਰੇਂਜਮੈਂਟ ਕੀਤਾ ਹੋਇਆ ਸਾਡੇ ਭਰਾਵਾਂ ਨੇ। ਸਾਰੀ ਟੂਰਨਾਮੈਂਟ ਕਮੇਟੀ ਦਾ ਤਹਿ ਦਿਲ ਤੋਂ ਧੰਨਵਾਦ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਸਰਪੰਚ ਜਹਾਂਗੀਰਪੁਰ ਪਿੰਡ ਦਾ। ਇਹ ਸਰਪੰਚ ਸਾਹਿਬ ਖੀਰਾਂ ਵਾਲੀ ਦੇ ਨੇ। ਇਹਨਾਂ ਨੇ ਬਹੁਤ ਹੀ ਵਧੀਆ ਸਟੇਡੀਅਮ ਨੂੰ ਇਸ ਟਾਈਮ ਕਲਰ ਕਰਾਇਆ ਜੀ। ਨਗਰ ਦੇ ਸੰਯੋਗ ਦੇ ਨਾਲ ਕਾਰੋਬਾਰ, ਇਹ ਸਾਡਾ ਸਾਰਾ ਨਗਰ, ਤਿੰਨ ਨਗਰ ਆ, ਇਹ ਤਿੰਨੇ ਇਕੱਠੇ ਆ ਜੀ। ਸਰਦਾਰ ਅਵਤਾਰ ਸਿੰਘ ਸਰਪੰਚ ਆ ਜੀ। ਸਾਰੇ ਸਰਪੰਚ, ਪੰਚ, ਸਾਰਾ ਨਗਰ ਇਕੱਠਾ ਹੋ ਕੇ ਇਹ ਪ੍ਰੋਗਰਾਮ ਹੋ ਰਿਹਾ ਜੀ। ਬਾਹਰਲੇ NRI ਵੀਰਾਂ ਦਾ ਬਹੁਤ ਵੱਡਾ ਸੰਯੋਗ ਆ ਜੀ ਇੱਥੇ। ਜਿੰਨਾ ਇਹ ਵੱਡੇ ਵੀਰਾਂ ਦਾ ਸੰਯੋਗ ਆ, ਓਨਾ ਕਿਤੇ ਵੀ ਨਹੀਂ ਹੁੰਦਾ ਜੀ। ਬਹੁਤ ਬਹੁਤ ਧੰਨਵਾਦੀ ਆ ਜੀ ਉਹਨਾਂ ਦੇ ਸੰਯੋਗ ਦੇ।
ਐਸੀ ਕਿਹੜੀ ਚੀਜ਼ ਹੈ ਜੋ ਤੁਹਾਨੂੰ ਹਰ ਸਾਲ ਪ੍ਰੇਰਿਤ ਕਰਦੀ, ਉਤਸ਼ਾਹਿਤ ਕਰਦੀ ਹੈ ਇਹੋ ਜਿਹੇ ਟੂਰਨਾਮੈਂਟ ਕਰਵਾਉਣ ਦੀ, ਜਿੱਥੇ ਵਿੱਚ ਵੱਡੇ ਵੱਡੇ ਖਿਡਾਰੀ ਆ ਕੇ ਖੇਡਦੇ ਆ, ਜਿਵੇਂ ਕਿ ਤੁਸੀਂ ਦੱਸ ਰਹੇ ਹੋ, ਤੇ ਕਿਹੜੀ ਚੀਜ਼ ਤੁਹਾਨੂੰ ਮੋਟੀਵੇਟ ਕਰਦੀ ਹੈ?
ਸਾਡੇ ਪਿੰਡ ਦੇ ਵਿੱਚ ਸਰਦਾਰ ਹਰਭਜਨ ਸਿੰਘ ਬਹੁਤ ਵੱਡਾ ਖਿਡਾਰੀ ਹੋਇਆ ਜੀ। ਸਰਦਾਰ ਸੁਖਦੇਵ ਸਿੰਘ ਗੋਗੀ, ਉਹ ਇਸ ਟਾਈਮ ਕੈਨੇਡਾ ਦੇ ਵਿੱਚ ਆ, ਉਹ ਬਹੁਤ ਵੱਡਾ ਆਪਣੇ ਰੈਸਲਿੰਗ ਦਾ ਪਲੇਅਰ ਰਿਹਾ ਜੀ। ਨਿਰਮਲ ਸਿੰਘ ਨਿੰਮਾ ਸੀਗਾ ਜੀ, ਉਹ ਵੀ ਬਹੁਤ ਸਾਡੇ ਇੱਥੇ ਪਲੇਅਰ ਵੱਡਾ ਰਿਹਾ ਜੀ ਆਪਦੇ ਟਾਈਮ 'ਚ। ਸਿੱਪੀ ਸੀਗਾ ਜੀ। ਸਾਡੇ ਪਿੰਡ ਦੇ ਨਗਰ ਦੇ ਬਹੁਤ ਖਿਡਾਰੀ ਆ ਜੀ। ਗੱਗੀ, ਉਸ ਨੇ ਸਾਡੇ ਪਿੰਡ ਦਾ ਨਾਂ ਰੋਸ਼ਨ ਕਰ ਦਿੱਤਾ ਜੀ, ਗੱਗੀ ਖੀਰਾਂ ਨੇ। ਇਸ ਕਰਕੇ ਅਸੀਂ ਬਹੁਤ ਜ਼ਿਆਦਾ ਇਹਨਾਂ ਚੀਜ਼ਾਂ 'ਤੇ ਉਤਸ਼ਾਹ 'ਚ ਹਾਂ। ਬਹੁਤ ਸਾਡਾ ਨਗਰ ਇਕੱਠਾ ਰਹਿੰਦਾ ਜੀ। ਇਸ ਚੀਜ਼ ਦੇ ਅਸੀਂ ਨਗਰ ਨੂੰ, ਆਪਦੇ ਭੈਣ ਭਰਾਵਾਂ ਨੂੰ, ਸਾਰਿਆਂ ਨੂੰ ਧੰਨਵਾਦ ਵੀ ਕਹਿੰਦੇ ਤੇ ਉਹਨਾਂ ਦੇ ਆਸ਼ੀਰਵਾਦ ਨਾਲ ਚੱਲਣ ਵਾਲੇ ਆ ਜੀ।